ਗੈਰ ਕਾਨੂੰਨੀ ਤੰਦਾਂ ਚਲਾਉਣ ਵਾਲਿਆਂ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਲੋਹੀਆਂ ਖਾਸ ਦੀ ਪੁਲਿਸ ਨੇ ਛਾਪੇਮਾਰੀ ਕਰਕੇ ਦੜਾ ਸੱਟਾ ਲਗਾਉਂਦੇ 16 ਵਿਅਕਤੀਆਂ ਨੂੰ ਕਾਬੂ ਕੀਤਾ ਹੈ ਇਸ ਸਬੰਧੀ ਡੀਐਸਪੀ ओंकार ਸਿੰਘ ਬਰਾੜ ਨੇ ਕਿਹਾ ਕਿ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ ਤੇ ਉਨ੍ਹਾਂ ਚੇਤਾਵਨੀ ਦਿੱਤੀ ਕਿ ਗਲਤ ਕੰਮ ਕਰਨ ਵਾਲਾ ਕੋਈ ਵੀ ਬਖਸ਼ਾ ਨਹੀਂ ਜਾਵੇਗਾ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਬੇਮਾਨਜੋਗ ਐਸਐਸਪੀ ਸਰਦਾਰ ਹਰਕਾਉਂਤ ਸਿੰਘ ਖੱਖ ਜੀ ਵੱਲੋਂ ਜ਼ਿਲ੍ਹੇ ਅੰਦਰ ਹਰ ਤਰ੍ਹਾਂ ਦੇ ਮਾੜੇ ਕ੍ਰਾਈਮ ਨੂੰ ਕੰਟਰੋਲ ਕਰਨ ਲਈ ਸਖਤ ਨਿਰਦੇਸ਼ ਜਾਰੀ ਕੀਤੇ ਗਏ ਜੀ ਦੇ ਤਹਿਤ ਥਾਣਾ ਲੋਹਿਆਂ ਦੇ ਮੁਖਫਸਲ ਸਾਲਾਪ ਸਿੰਘ ਵੱਲੋਂ ਕੱਲ ਵਾਰਡ ਨੰਬਰ 7 ਦੇ ਏਰੀਆ ਚੋਂ ਇੱਕ ਲੋਟਰੀ ਸਟਾਲ ਸੀ ਜਿਹਦੇ ਕੋਲੇ ਕੋਈ ਲਾਇਸੈਂਸ ਕੋਈ ਪਰਮਿਟ ਨਹੀਂ ਸੀਗਾ ਉਥੇ 16 ਵਿਅਕਤੀਆਂ ਨੂੰ 18500 ਪੈਸੇ ਸਮੇਤ ਗ੍ਰਿਫਤਾਰ ਕੀਤਾ ਇਹਨਾਂ ਦੇ ਖਿਲਾਫ ਕਾਦਮਾ ਨੰਬਰ 69 ਅੰਡਰ ਸੈਕਸ਼ਨ ਸੱਤ ਪਬਲਿਕ ਟੈਨ ਲੋਟਰੀ ਐਕਟ ਐਕਟ 318 ਜਮਨ 4 ਬੀ ਐਨ ਐਸ ਤਹਿਤ ਮੁਕਦਮਾ ਦਰਜ ਕੀਤਾ ਗਿਆ ਇਹ ਦੋਸ਼ੀ ਜਿਹੜੇ ਹੈ ਲਗਾਤਾਰ ਇੱਥੇ ਇਸ ਧੰਦੇ ਚ ਇਨਵੋਲ ਹੋਏ ਸੀਗੇ ਤੇ ਸਮਾਜ ਨੂੰ ਜ਼ਰਮ ਫ੍ਰੀ ਕਰਨ ਲਈ ਹਰ ਤਰ੍ਹਾਂ ਦੇ ਐਫਰਟਸ ਜਾਰੀ ਹੈ ਤੇ ਇਹਨਾਂ ਨੂੰ ਅਜਮਾਨਯੋਗ ਅਦਾਲਤ ਤੇ ਪੇਸ਼ ਕੀਤਾ ਜਾਊਗਾ ਅੱਗੇ ਤੋਂ ਵੀ ਪਬਲਿਕ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਇਸ ਧੰਦੇ ਚ ਕੋਈ ਮਾੜੇ ਧੰਦੇ ਚ ਇਨਵੋਲ ਹੈਗੇ ਨੇ ਉਹ ਧੰਦੇ ਤੋਂ ਬਾਝ ਆ ਜਾਣ ਔਰ ਜਿਹੜੇ ਧੰਦਾ ਕਰ ਰਹੇ ਨੇ ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਕਿਸੇ ਤਰ੍ਹਾਂ ਦਾ ਵੀ ਜਿਹੜਾ ਸਮਾਜ ਚ ਗੈਰਕਾਨੂੰਨੀ ਧੰਦਾ ਉਹ برداشت ਨਹੀਂ ਕੀਤਾ ਜਾਊਗਾ ਤੇ ਨਾ ਹੀ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਜਿਹੜਾ ਬਿਨਾਂ ਕਿਸੇ ਗੱਲ ਤੋਂ ਕੋਈ ਪ੍ਰੋਟੈਸਟ ਕਰ ਰਹੇ ਨੇ ਉਹਨਾਂ ਨੂੰ ਵੀ ਵਾਰਨਿੰਗ ਹੈ ਜੇ ਕਿਸੇ ਨੂੰ ਕੋਈ ਪ੍ਰੋਬਲਮ ਲੱਗਦੀ ਹੈ ਤੇ ਅਸੀਂ ਬੈਠੇ ਆ ਮੇਰੇ ਤੋਂ ਸੀਨੀਅਰ ਅਫਸਰ ਆ ਗਿਆ ਅਸੀਂ ਕਿਸੇ ਨਾ ਕੋਈ ਕਾਨੂੰਨ ਤੋਂ ਬਾਹਰ ਐਕਸ਼ਨ ਨਹੀਂ ਕਰਨਾ ਜੇ ਫਿਰ ਨਹੀਂ ਕਿਸੇ ਨੂੰ ਕਿਸ ਤਰ੍ਹਾਂ ਕੋਈ ਸ਼ੰਕਾ ਹੈਗੀ ਹੈ ਤੇ ਆਪਣੇ ਕਿਸੇ ਵੀ ਸੱਜਣ ਨੂੰ ਨਾਮ ਲੈ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਅਸੀਂ ਹਰ ਤਰ੍ਹਾਂ ਦੇ ਪਬਲਿਕ ਦੀ ਰਾਖੀ ਲਈ ਹੈਗੇ ਆ ਨਾ ਕਿ ਕਿਸੇ ਦੇ ਹਸਬੰਦ ਲਈ ਥੈਂਕ ਯੂ ਸਰ ਪਤਾ ਲੱਗਦਾ ਹੈ ਵਿੱਚੋਂ ਕੁਝ ਫਰਾਰ ਵੀ ਹੋਏ ਨੇ ਪਰ ਉਹਨਾਂ ਬਾਅਦ ਤਾਂ ਉਹ ਸਾਡੀ ਇਨਵੈਸਟੀਗੇਸ਼ਨ ਚ ਹੈਗੇ ਨੇ ਜੇ ਉਹਨਾਂ ਦਾ ਵੀ ਰੋਲ ਹੋਗਾ ਤਾਂ ਉਹਨਾਂ ਦੇ ਖਿਲਾਫੇ ਕਾਰਵਾਈ ਕੀਤੀ ਜਾਊਗੀ